ਅੱਜ ਆਪਾਂ ਚੱਲਾਂਗੇ ਬੁਢਲਾਡਾ ਮੰਡੀ ਟਰੈਕਟਰਾਂ ਦੀ। ਅੰਮ੍ਰਿਤ ਟੀਵੀ ਉੱਨੀ ਨੱਬੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਆਓ ਚੱਲਦੇ ਆਪਾਂ ਦਿਖਾਉਂਦੇ ਹਾਂ ਹਰ ਪ੍ਰਕਾਰ ਦਾ ਟਰੈਕਟਰ। ਆਓ ਚੱਲੀਏ ਬਾਈ ਜੀ। ਧੰਨਵਾਦ ਜੀ ਸਾਰਿਆਂ ਦਾ। ਡੀ ਆਈ ਪੈਂਤੀ ਦਾ ਹੈਗਾ, ਓਕੇ ਜਮਾ।
ਪੂਰਾ
ਸਤਾਰਾਂ ਮਾਡਲ ਹੈਗਾ, ਤਿੰਨ ਨੱਬੇ ਮੁੱਲ ਆ। ਟਾਇਰਾਂ ਵੀ ਨਹੀਂ ਮਾਰ ਕੈਮਰਾ, ਇੱਧਰ ਵੀ ਮਾਰ, ਪੰਪ ਤੇ ਤੇ ਇੰਜਣ ਤੇ ਕੈਮਰਾ ਮਾਰ ਦੇ। ਬਿਲਕੁਲ ਓਰੀਜਨਲ ਟਰੈਕਟਰ ਹੈਗਾ, ਬਿਲਕੁਲ ਨਵੀਂ ਮਾਡਲ, ਕਿਤੋਂ ਪੇਂਟ ਨਹੀਂ ਹੋਇਆ, ਓਰੀਜਨਲ ਟਰੈਕਟਰ ਸਾਰਾ।
ਨਵੇਂ ਵਾਂਗੂ ਹੀ ਪਿਆ ਜਮਾ।
ਕੈਮਰਾ ਉਧਰ ਮਾਰ ਦੇ, ਬੈਕ ਸਾਈਡ ਲੈ ਕੇ ਆ ਕੈਮਰਾ ਮਾਰ ਕੇ।
ਟਾਈਮ ਬਹੁਤ ਸਾਫ਼ ਪਏ ਨੇ ਨਾ।
ਬਿਲਕੁਲ ਸਾਫ ਆ ਟਰੈਕਟਰ ਬਿਲਕੁਲ। ਆ ਜਾ ਜਾ ਇੱਧਰ ਆ ਕੇ। ਸਤਿ ਸ਼੍ਰੀ ਅਕਾਲ ਬਾਈ ਜੀ। ਆਪਣਾ ਪਿੰਡ ਜੀ?
ਆਪਣਾ ਬਰੇ ਸਾਹਿਬ ਪਿੰਡ ਹੈ ਜੀ, ਬੁਢਲਾਡੇ ਕੋਲ ਬਰੇ ਸਾਹਿਬ ਆ, ਪੰਜ ਕਿਲੋਮੀਟਰ।
ਬਰੇ ਬਰੇ ਹਾਂ ਬਰੇ, ਠੀਕ ਆ, ਬਰੇ ਪਿੰਡ ਆ ਬਾਈ ਦਾ, ਜ਼ਿਲ੍ਹਾ ਮਾਨਸਾ ਜੀ ਪੈ ਜਾਂਦਾ ਹੈਗਾ। ਤੇ ਮੋਬਾਈਲ ਨੰਬਰ
ਛਿਹੱਤਰ ਨੌ ਸੌ ਛਿਆਹਠ ਜੀ ਜ਼ੀਰੋ ਸਤਾਰਾਂ ਤੀਹ,
ਦੁਬਾਰਾ ਫੇਰ ਬੋਲ ਦਿਓ ਬਾਈ ਜੀ।
ਛਿਹੱਤਰ ਨੌ ਸੌ ਛਿਆਹਠ ਜ਼ੀਰੋ ਸਤਾਰਾਂ ਤੀਹ।
ਠੀਕ ਆ ਬਾਈ ਜੀ, ਧੰਨਵਾਦ। ਜਿਹੜੇ ਮੇਰੇ ਵੀਰ ਭਾਈ ਨੂੰ ਇਹ ਟਰੈਕਟਰ ਪੈਂਤੀ ਦਾ ਪਸੰਦ ਆਉਂਦਾ ਤਾਂ ਬਾਈ ਦੇ ਨੰਬਰ ਦਿੱਤਾ ਤੁਹਾਨੂੰ, ਜਾ ਕੇ ਕਨੈਕਟ ਕਰਕੇ ਟਰੈਕਟਰ ਖਰੀਦ ਸਕਦੇ ਹੋ। ਧੰਨਵਾਦ ਜੀ। ਲੈ ਗੁਰਵਿੰਦਰ, ਸੋਨਾਲੀਕਾ ਗਾ ਪਚਵੰਜਾ, ਡੀ ਆਈ ਪਚਵੰਜਾ ਦਾ ਹੈਗਾ ਇਹ।
ਪਚਵੰਜਾ ਦਾ ਆ ਗਿਆ।
ਹਾਂ, ਤਿੰਨ ਮਾਡਲ ਹੈਗਾ, ਢਾਈ ਲੱਖ ਮੁੱਲ ਆ। ਇੱਧਰ ਟਾਇਰਾਂ ਦੇ ਮਾਰ ਦੇ, ਬੀਕੇਟੀ ਦੇ ਟਾਇਰ ਨੇ। ਇੰਜਣ ਦਿਖਾ ਦੇ, ਪੰਪ ਦਿਖਾ ਦੇ, ਬਿਲਕੁਲ ਸੁੱਕਾ ਰੋਡ ਵਰਗਾ ਪਿਆ। ਇੰਜਣ ਗੇਅਰ ਦਾ ਓਕੇ ਆ।
ਹਾਂ,
ਆ ਟਾਇਰਾਂ ਦੇ ਮਾਰ ਦੇ ਬੈਕ ਸਾਈਡ।
ਚਾਲੀ ਕੁ ਹੋਣਗੇ ਟਾਇਰ ਹਨਾ।
ਚੌਦਾਂ ਨੌ, ਹਾਂ ਬਸ ਚਾਲੀ ਕੁ ਦੇ ਟਾਇਰ ਨੇ, ਬਿਆਲੀ ਕੁ ਦੇ ਨਹੀਂ ਹੈਗੇ, ਚਾਲੀ ਕੁ ਦੇ ਟਾਇਰ ਨੇ, ਵੇਟ ਲੱਗੇ ਨੇ।
ਹਾਂ, ਵੇਟ ਲੱਗੇ ਹੋਏ ਤੇ
ਹਾਂ, ਚੌਦਾਂ ਨੌ ਚੌਦਾਂ ਨੌ ਅਠਾਈ ਦੇ ਟਾਇਰ ਨੇ। ਡੰਡਾ ਤੇ ਡਰਾਈਵਰ ਹੁੱਕ ਨਾਲ ਆ, ਤੇ ਪਿੱਛੇ ਤੇਲ ਵਾਲੀ ਟੈਂਕੀ ਲੱਗੀ ਹੋਈ ਆ, ਇਹ ਵੀ ਕਵਰ ਕਰਾ ਦੇ।
ਡੰਡਾ ਡਰਾਈਵਰ ਨਾਲ। ਹਾਂ
ਤੇ ਰਿੰਬ ਰੁੰਬਾਂ ਦਾ ਬਿਲਕੁਲ ਸਾਫ਼ ਪਿਆ, ਮਗਰਾਟਾਂ ਦਾ ਵੀ ਸਾਫ਼ ਪਿਆ ਹੈਗਾ ਤੇ ਡਿਸਟ੍ਰੀਬਿਊਟਰ ਲੱਗਿਆ ਹੋਇਆ ਹੈਗਾ।
ਹੂੰ।
ਆ ਜਾ ਇੱਧਰ ਕੈਮਰਾ ਘੁਮਾ ਕੇ ਦੂਜੀ ਸਾਈਡ ਆ ਜਾ, ਇੱਧਰ ਵੀ ਰਿੰਬ ਦਿਖਾ ਦੇ, ਰਿੰਬ ਦਿਖਾ ਦੇ, ਬਿਲਕੁਲ ਸਾਫ਼ ਪਿਆ ਟਰੈਕਟਰ।
ਇੱਧਰ ਵੀ ਵੇਟ ਵਾਲਾ।
ਇੱਧਰੋਂ ਦਿਖਾ ਦੇ।
ਸੋਨਾਲੀਕਾ ਪਚਵੰਜਾ
ਸੋਨਾਲੀਕਾ ਪਚਵੰਜਾ ਦਾ ਡੀਸੀ ਡੀਆਈ ਦਾ।
ਡੀਸੀ, ਹਾਂ ਡੀਆਈ।
ਆ ਜਾਓ ਬਾਈ ਜੀ ਆਪਣਾ ਪਿੰਡ। ਸਤਿ ਸ਼੍ਰੀ ਅਕਾਲ ਬਾਈ ਜੀ।
ਆਪਣਾ ਪਿੰਡ ਜੀ?
ਆਪਣਾ ਪਿੰਡ ਭਾਦੜਾ ਜੀ, ਜ਼ਿਲ੍ਹਾ ਮਾਨਸਾ।
ਜ਼ਿਲ੍ਹਾ ਮਾਨਸਾ, ਪਿੰਡ ਭਾਦੜਾ। ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਆਪਣਾ ਹੈਗਾ ਜੀ ਅਠਾਨਵੇਂ ਸੱਤ ਸੌ ਤੇਈ ਤੀਹ ਜ਼ੀਰੋ ਇਕਤਾਲੀ।
ਦੁਬਾਰਾ ਫੇਰ ਦੱਸੋ ਜੀ ਨੰਬਰ।
ਅਠਾਨਵੇਂ ਸੱਤ ਸੌ ਤੇਈ ਤੀਹ ਜ਼ੀਰੋ ਇਕਤਾਲੀ।
ਠੀਕ ਆ, ਧੰਨਵਾਦ ਜੀ। ਜਿਸ ਮੇਰੇ ਵੀਰ ਭਾਈ ਨੂੰ ਇਹ ਟਰੈਕਟਰ ਪਸੰਦ ਆਉਂਦਾ ਤਾਂ ਬਾਈ ਦਾ ਨੰਬਰ ਦਿੱਤਾ ਹੋਇਆ, ਇਹਦੇ ਨੰਬਰ ਤੇ ਕਾਲ ਕਰਕੇ ਬਾਈ ਨਾਲ ਕਨੈਕਟ ਕਰ ਸਕਦੇ ਹੋ, ਟਰੈਕਟਰ ਲੈ ਸਕਦੇ ਹੋ। ਘਾਟਾ ਵਾਧਾ ਹੋ ਜੂ ਟਰੈਕਟਰ 'ਚ, ਕੋਈ ਗੱਲ ਨਹੀਂ, ਇਹੋ ਜਿਹੀ ਗੱਲ ਨਹੀਂ ਹੁੰਦੀ। ਮੰਡੀਆਂ ਦੇ ਰੇਟ ਹੋਰ ਹੁੰਦੇ ਨੇਗੇ। ਤੇ ਧੰਨਵਾਦ ਬਾਈ ਜੀ। ਪੈਂਤੀ ਗਰਾਂ ਟਰੈਕਟਰ ਖੜਾ, ਬਾਪੂਆਂ ਦੀ ਪਸੰਦ ਆ ਇਹ, ਬਾਪੂਆਂ ਦੀ।
ਹਾਂ।
ਹੈਂ, ਬਾਨਵੇਂ ਮਾਡਲ ਆ, ਇੱਕ ਲੱਖ ਰੁਪਇਆ ਮੁੱਲ ਆ। ਦਿਖਾ ਦੇ ਟਾਇਰਾਂ ਦੇ, ਮਾਰਦੇ ਕੈਮਰਾ, ਪੰਪ ਤੇ ਮਾਰਦੇ। ਟਰੈਕਟਰ ਕਹਿੰਦੇ ਇਹਨੂੰ।
ਟਰੈਕਟਰ ਕਹਿੰਦੇ ਨੇ, ਬਾਪੂਆਂ ਦੀ ਪਸੰਦ ਹੈ।
ਤੇ ਬਾਪੂਆਂ ਦੇ ਪਸੰਦ ਸੀ ਪਹਿਲਾਂ ਆਪਣੇ ਦੀ। ਗੇਅਰ ਤੇ ਮਾਰਦੇ ਇਧਰ, ਇੰਜਨ ਗੇਅਰ ਤੇ ਮਾਰਦੇ, ਟੈਂਕੀ ਤੇ ਮਾਰਦੇ, ਭਾਈ ਤੇ ਟਾਇਰਾਂ ਤੇ ਮਾਰਦੇ। ਆ ਜਾ ਪਿੱਛੇ ਆ ਜਾ ਹੁਣ, ਹੋ ਜਾ ਜੀ ਖੜੇ। ਘੁਮਾ ਦੇ ਡੰਡਾ, ਹੁੱਕ ਤੇ ਫੱਟੀ ਨਾਲ ਆ।
ਮੌਕੇ ਤੇ ਕਰਦਾ ਕਿ ਮਾੜਾ ਮੋਟਾ ਉਹ।
ਦੂਜੀ ਸਾਈਡ ਆ ਜਾ ਹੁਣ ਘੁੰਮ ਕੇ। ਤੇਰੇ ਬਰੋਂ ਵਧੀਆ ਪਿਆ, ਮਗਰਾੜ ਵੀ ਬਿਲਕੁਲ ਗੁਰਵਿੰਦਰ ਵਧੀਆ ਪਏ ਨੇ, ਜਮਾ ਨਾਲ ਦੇ ਨੇਗੇ, ਕਿਤੋਂ ਵੀ ਕਾਪੀ ਨਹੀਂ ਹੋਈ ਹੋਈ।
ਓਰੀਜਨਲ ਨਾਲ ਦੇ ਨੇ ਜਮਾ। ਹਾਂ, ਨਵੀਂ ਚੀਜ਼ ਕੋਈ ਨਹੀਂ ਲੱਗੀ ਹੋਈ।
ਮਾਰ ਦੇ ਸੈਲਫ ਜਮਾ ਓਰੀਜਨਲ ਆ।
ਹਾਂ।
ਆ ਜਾਓ ਬਾਈ ਨਾਲ ਮਿਲਿਆਉਂਦੇ ਆ, ਬਾਈ ਤੋਂ ਨੰਬਰ ਦਿੰਦੇ ਆ ਤੇ ਨਾਲੇ ਪਿੰਡ ਬੋਲ। ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ ਬਾਈ ਜੀ। ਆਪਣਾ ਪਿੰਡ ਜੀ?
ਦਲੇਮਾ ਵੀਰੇ।
ਦਲੇਵਾ, ਤੇ ਆਪਣੇ ਮਾਨਸਾ ਜ਼ਿਲ੍ਹੇ 'ਚ ਹੀ ਪੈ ਜਾਂਦਾ ਬਾਈ ਜੀ ਦਲੇਵਾ।
ਹਾਂਜੀ।
ਤੇ ਨੰਬਰ ਜੀ ਆਪਣਾ?
ਅਠਾਨਵੇਂ ਸੱਤ ਤੇਈ ਜ਼ੀਰੋ ਅਠੱਤੀ ਪਝੱਤਰ।
ਦੁਬਾਰਾ ਫੇਰ ਦੱਸ ਦਿਓ ਬਾਈ ਜੀ।
ਅਠਾਨਵੇਂ ਸੱਤ ਤੇਈ ਜ਼ੀਰੋ ਅਠੱਤੀ ਪਝੱਤਰ।
ਠੀਕ ਆ, ਧੰਨਵਾਦ ਬਾਈ ਜੀ। ਧੰਨਵਾਦ ਜੀ ਸਾਰਿਆਂ ਦਾ। ਜੇ ਕਿਸੇ ਨੇ ਇਹਨੇ ਟਰੈਕਟਰ ਕਿਸੇ ਦੀ ਪਸੰਦ ਆਉਂਦਾ ਤਾਂ ਨੰਬਰ ਤੇ ਬਾਈ ਨਾਲ ਕਨੈਕਟ ਕਰ ਲਿਓ, ਤਾਂ ਰੇਟ 'ਚ ਵਾਧਾ ਘਾਟਾ ਹੋ ਜੂ ਬਾਈ। ਰੇਟ ਮੰਡੀਆਂ ਦੇ ਹੋਰ ਹੁੰਦੇ ਨੇ, ਐਡਜਸਟਮੈਂਟ ਹੋ ਜੂਗਾ। ਜੇ ਕਿਸੇ ਦੇ ਪਸੰਦ ਆਉਂਦਾ ਤਾਂ ਬਾਈ ਨਾਲ ਜ਼ਰੂਰ ਕਨੈਕਟ ਕਰਿਓ। ਧੰਨਵਾਦ ਬਾਈ ਜੀ। ਆਪਣਾ ਇਕਾਨਵੇਂ ਮਾਡਲ ਹੈਗਾ, ਅਠਾਸੀ ਹਜ਼ਾਰ ਰੁਪਇਆ ਮੁੱਲ ਹੈਗਾ। ਟਾਇਰਾਂ ਤੇ ਦਿਖਾ ਦੇ, ਇੰਜਨ ਤੇ ਮਾਰ ਕੈਮਰਾ, ਇੱਧਰ ਗੇਅਰ ਤੇ, ਇੰਜਨ ਗੇਅਰ ਦਾ ਓਕੇ ਆ ਗੁਰਵਿੰਦਰ। ਤੇ ਇੱਧਰ ਟਾਇਰਾਂ ਦੇ, ਵੱਡੇ ਟਾਇਰਾਂ ਦੇ ਮਾਰਦੇ ਪਿੱਛੋਂ, ਆਪਣੇ ਪਿੱਛੋਂ ਕਵਰ ਕਰ ਵੀਡੀਓ। ਗੁਰਵਿੰਦਰ, ਆਲੇ ਦੁਆਲੇ ਘੁਮਾ ਦੇ ਚੰਗੀ ਤਰ੍ਹਾਂ ਕੈਮਰਾ, ਪਤਾ ਲੱਗੇ ਬਾਈਆਂ ਨੂੰ ਵੀ ਵਧੀਆ ਵੀਡੀਓ ਬਣੀ ਆ।
ਕਿਉਂ ਸਾਫ ਪਏ।
ਫਲਾਵਰ ਵੀ ਨਾਲ ਆ ਗਈ, ਹੁੱਕ ਵੀ ਨਾਲ ਆ, ਡੰਡਾ ਹੈ ਨਹੀਂ ਬਾਈ। ਬਾਈ ਨਾਲ ਕਰਾ ਕਨੈਕਟ।
ਤੇ ਟਾਇਰ ਘੱਟ ਹੋਣਗੇ, ਟਾਇਰ ਤਾਂ ਘੱਟ ਹੀ ਨੇ ਨਾ।
ਹਾਂਜੀ, ਆ ਜਾਓ ਆ ਜਾਓ। ਉਹ ਅੱਠ ਸੌ ਪੈਂਤੀ ਪੈਸੇ ਟਾਇਰ ਨੇਗੇ।
ਗੁੜੀਆ ਦੇ
ਸਤਿ ਸ਼੍ਰੀ ਅਕਾਲ ਬਾਈ ਜੀ। ਕਿਹੜਾ ਪਿੰਡ ਆ ਜੀ ਆਪਣਾ?
ਖਿਆਲਾ ਕਲਾਂ ਜੀ।
ਕਿਹੜਾ ਜੀ?
ਖਿਆਲਾ ਕਲਾਂ ਜੀ।
ਖਿਆਲਾ ਕਲਾਂ, ਆਪਣੇ ਮਾਨਸਾ ਜ਼ਿਲ੍ਹੇ 'ਚ ਹੀ ਪੈਂਦਾ ਜੀ। ਤੇ ਮੋਬਾਈਲ ਨੰਬਰ ਜੀ ਆਪਣਾ?
ਅਠਾਨਵੇਂ ਇੱਕ ਸੌ ਉਨਾਹਠ ਛੱਤੀ ਇੱਕ ਸੌ ਚੁਹੱਤਰ।
ਦੁਬਾਰਾ ਫਿਰ ਬੋਲ ਦਿਓ ਜੀ।
ਅਠਾਨਵੇਂ ਇੱਕ ਸੌ ਉਨਾਹਠ ਛੱਤੀ ਇੱਕ ਸੌ ਚੁਹੱਤਰ।
ਲਓ ਜੀ ਬਾਈ ਜੀ, ਜੇ ਕਿਸੇ ਵੀਰ ਵੀਰ ਭਾਈ ਨੂੰ ਆਸ਼ਰ ਟਰੈਕਟਰ ਦੀ ਲੋੜ ਹੋਵੇ ਤਾਂ ਬਾਈ ਨਾਲ ਜ਼ਰੂਰ ਕਨੈਕਟ ਕਰਿਓ। ਧੰਨਵਾਦ ਬਾਈ ਜੀ।
ਦੂਸਰਾ ਪਿੰਡ ਆ ਜਿਹੜਾ ਕੋਈ ਸੱਤ ਅੱਠ।